ਸ਼ਬਦਾਂ ਦੇ ਹਾਣ ਦੇ ਨਹੀਂ। ਕਹਿੰਦੇ ਜੈਸਾ ਪੀਏ ਪਾਣੀ ਵੈਸਾ ਹੋਵੇ ਪ੍ਰਾਣੀ, ਜੈਸਾ ਪੀਏ ਦੁੱਧ ਵੈਸੀ ਹੋਵੇ ਬੁੱਧ, ਜੈਸਾ ਖਾਈਏ ਅੰਨ ਵੈਸਾ ਹੋਵੇ ਮਨ। ਕੀ ਸਾਡਾ ਸਾਰਾ ਕੁਝ ਜ਼ਹਿਰੀ ਹੋ ਗਿਆ, ਇਸ ਲਈ ਸਾਨੂੰ ਸ਼ਬਦਾਂ 'ਚੋਂ ਵੀ ਹੱਲ ਨਹੀਂ ਲੱਭਦਾ? ਸਾਹਿਤ ਕੋਲ ਕੀ ਪਿਆ ਫਿਰ ਇਹਦੇ ਲਈ?
ਲਗਭਗ ਗੱਲ ਤਾਂ ਤੁਸੀਂ ਮੁਕਾ ਤੀ ਵੈਸੇ।
ਮੈਂ ਤਾਂ ਗੱਲ ਸ਼ੁਰੂ ਕੀਤੀ ਆ।
ਤੁਸੀਂ ਮੇਰੀ ਗੱਲ ਦਾ ਜਿਹੜਾ ਹੈਗਾ ਬੀਜ ਉਹ ਤਾਂ ਕਹਿ ਦਿੱਤਾ। ਮੈਂ ਪੜ੍ਹ ਰਿਹਾ ਸੀ ਕਿ ਮੈਂ ਪੰਜਾਬ ਬੋਲਦਾ, ਇਹ ਖੈਰ ਹੋਰ ਸੰਦਰਭ ਦੇ ਵਿੱਚ ਉਹਨਾਂ ਨੇ ਲਿਖਿਆ, ਪਰ ਮੈਨੂੰ ਇਉਂ ਲੱਗਦਾ ਹੈ ਕਿ ਪੰਜਾਬ ਬੋਲਦਾ ਜ਼ਿਆਦਾ ਹੈ ਤੇ ਸੁਣਦਾ ਘੱਟ ਹੈ। ਗੁਰੂ ਨਾਨਕ ਸਾਹਿਬ ਕਹਿੰਦੇ ਨੇ ਕਿ ਸੁਣਤੇ ਪੁਨੀਤ ਕਹਤੇ ਪਵਿੱਤ। ਸੁਣਤੇ ਪੁਨੀਤ, ਪੁਨੀਤ ਵੱਡੀ ਡਿਗਰੀ ਹੈਗੀ ਹੈ, ਕਹਤੇ ਪਵਿੱਤ ਇਹ ਡਿਗਰੀ ਉਸ ਤੋਂ ਛੋਟੀ ਹੈਗੀ ਹੈ। ਸੋ ਜਦ ਤੱਕ ਹੁਣ ਦੇ ਸਮਿਆਂ ਦੇ ਵਿੱਚ ਖਾਸ ਕਰ ਮੈਂ ਦੇਖਦਾ ਕਿ ਹਰ ਬੰਦਾ ਹੀ ਚੈਨਲ ਬਣਿਆ ਹੋਇਆ ਹੈ। ਬਿਲਕੁਲ। ਪੇਸ਼ੈਂਸ ਬਿਲਕੁਲ ਖਤਮ ਹੈਗੀ ਹੈ, ਕਿਸੇ ਦੀ ਗੱਲ ਸੁਣਨ ਨੂੰ ਅਸੀਂ ਤਿਆਰ ਨਹੀਂ ਹੈਗੇ। ਮੈਂ ਕਹਿੰਦਾ ਕਿ ਜੇ ਚੈਨਲ ਬਣਿਆ ਹੋਇਆ ਬੰਦਾ ਤੇ ਬੰਦਾ ਮਨੁੱਖੀ ਬੰਬ ਵੀ ਬਣਿਆ ਹੋਇਆ। ਹਰ ਬੰਦਾ ਤੁਹਾਨੂੰ ਸੁਣਦਾ ਨਹੀਂ, ਆਪਣੀ ਗੱਲ ਕਹਿਣ ਲਈ ਤੁਹਾਡੇ ਵੱਲ ਧਿਆਨ ਦਿੰਦਾ ਹੈਗਾ। ਜਿੱਥੋਂ ਤੱਕ ਸਾਹਿਤ ਦੀ ਗੱਲ ਹੈਗੀ ਹੈ, ਅਸੀਂ ਜੇ ਪੁਰਾਣੇ ਸਮੇਂ ਦਾ ਮੁਤਾਲਿਆ ਕਰੀਏ, ਜੇ ਅਸੀਂ ਫਰਾਂਸ ਦੀ ਜਿਹੜੀ ਰੈਵੋਲੂਸ਼ਨ ਵਾਪਰੀ ਹੈਗੀ, ਫਰੈਂਚ ਰੈਵੋਲੂਸ਼ਨ 1798 ਦੇ ਵਿੱਚ ਜਾਂ 88 ਵਿੱਚ, 89, ਤਾਂ ਉਦੋਂ ਵੀ ਸਾਹਿਤ ਦੀ ਜਿਹੜੀ ਭੂਮਿਕਾ ਹੈਗੀ ਹੈ ਉਹ ਬਹੁਤ ਸਾਰਥਕਤਾ ਵਾਲੀ ਰਹੀ ਹੈ। ਉਹਨਾਂ ਸਮਿਆਂ ਦੇ ਵਿੱਚ ਜਿਹੜੇ ਵੱਡੇ ਲੇਖਕ ਹੈਗੇ ਸੀ ਉਹਨਾਂ ਨੇ ਜਿਹੜੀ ਸੱਤਾ ਹੈਗੀ ਸੀ ਜਾਂ ਗਲਤ ਰਵਾਇਤਾਂ ਹੈਗੀਆਂ ਸੀ, ਗਲਤ ਸਟੇਟ ਹੈਗੀ ਸੀ, ਉਸ ਨੂੰ ਵੰਗਾਰਿਆ। ਇਸੇ ਤਰ੍ਹਾਂ ਅਸੀਂ ਜੇ ਰਸ਼ੀਅਨ ਰੈਵੋਲੂਸ਼ਨ ਨੂੰ ਦੇਖੀਏ ਤਾਂ ਉਹਨਾਂ ਸਮਿਆਂ ਦੇ ਵਿੱਚ ਵੀ ਜਿਹੜੇ ਵੱਡੇ ਸਾਹਿਤਕਾਰ ਹੈਗੇ ਨੇ ਉਹਨਾਂ ਨੇ ਆਪਣੀ ਬਣਦੀ ਭੂਮਿਕਾ ਨਿਭਾਈ। ਗੁਰੂ ਨਾਨਕ ਕਾਲ ਅਸੀਂ ਦੇਖੀਏ ਤਾਂ ਉਹਨਾਂ ਸਮਿਆਂ ਦੇ ਵਿੱਚ ਵੀ ਗੁਰੂ ਨਾਨਕ ਸਾਹਿਬ ਹੋਰਾਂ ਨੇ ਜਾਂ ਉਹਨਾਂ ਦੇ ਨਾਲ ਜਿਹੜੇ ਹੋਰ ਪੀਰ ਫਕੀਰ ਭਗਤੀ ਲਹਿਰ ਦੇ ਵਿੱਚ ਜੋ ਕਬੀਰ ਸਾਹਿਬ ਸਨ, ਉਹਨਾਂ ਨੇ ਵੀ ਆਪਣੀ ਬਣਦੀ ਭੂਮਿਕਾ ਜਿਹੜੀ ਹੈਗੀ ਸੀ ਉਹ ਬਹੁਤ ਵੱਡੀ ਨਿਭਾਈ। ਇਸੇ ਤਰ੍ਹਾਂ ਅਸੀਂ ਜੇ ਅਸੀਂ ਆਪਣੇ ਵੱਲ ਮੁਲਕ ਵੱਲ ਪਰਤੀਏ ਤਾਂ ਜਦੋਂ ਸਾਡਾ ਫਰੀਡਮ ਦਾ ਸਟਰਗਲ ਚੱਲਦਾ ਹੈਗਾ, ਉਦੋਂ ਵੀ ਸਾਡੇ ਜਿਹੜੇ ਲੇਖਕ ਹੈਗੇ ਸੀ, ਖਾਸ ਕਰ ਜਿਹੜੀ ਗਦਰ ਮੂਵਮੈਂਟ ਹੈਗੀ ਹੈ, ਉਹਦੇ ਵਿੱਚ ਬਹੁਤ ਵੱਡੇ ਲੇਖਕ ਪੈਦਾ ਹੋਏ ਤੇ ਉਹਨਾਂ ਦੀ ਜਿਹੜੀ ਭੂਮਿਕਾ ਹੈਗੀ ਸੀ ਉਹ ਬਹੁਤ ਵੱਡੀ ਹੈਗੀ ਸੀ ਔਰ ਉਹਦਾ ਅਸਰ ਵੀ ਬਹੁਤ ਵੱਡਾ ਹੈਗਾ ਸੀ। ਪਰ ਜੋ ਤੁਸੀਂ ਸਵਾਲ ਕੀਤਾ ਹੈ ਕਿ ਅੱਜ ਦੇ ਸਮਿਆਂ ਦੇ ਵਿੱਚ ਲੇਖਕ ਦੀ ਜਿਹੜੀ ਭੂਮਿਕਾ ਹੈਗੀ ਹੈ ਉਹ ਜ਼ਿਆਦਾ ਕਾਰਗਰ ਕਿਉਂ ਨਹੀਂ ਹੈਗੀ? ਉਹਦਾ ਕਾਰਨ ਇਹੋ ਹੀ ਹੈ ਕਿ ਲੇਖਕ ਜਿਹੜਾ ਹੈਗਾ ਉਹ ਆਪਣੇ ਪੈਰ ਛੱਡ ਗਿਆ ਹੋਇਆ। ਜਿਵੇਂ ਮੈਂ ਪਹਿਲੋਂ ਕਹਿੰਦਾ ਕਿ ਅਸੀਂ ਬੋਲਦੇ ਤਾਂ ਬਹੁਤ ਹੈਗੇ ਹਾਂ, ਸੁਣਦੇ ਨਹੀਂ ਹੈਗੇ। ਖਾਸ ਕਰ ਆਪਣੀ ਜਿਹੜੀ ਆਤਮਾ ਦੀ ਆਵਾਜ਼ ਹੈਗੀ ਉਹ ਅਸੀਂ ਨਹੀਂ ਸੁਣਦੇ ਹੈਗੇ। ਅਸੀਂ ਸਿਰਫ ਬੋਲਦੇ ਹਾਂ। ਜੋ ਅਸੀਂ ਬੋਲ ਰਹੇ ਹੁੰਦੇ ਹਾਂ, ਅਸੀਂ ਖੁਦ ਉਸ ਨੂੰ ਵੀ ਨਹੀਂ ਸੁਣ ਰਹੇ ਹੁੰਦੇ ਕਿ ਮੈਂ ਕੀ ਬੋਲ ਰਿਹਾ ਹੈਗਾ। ਸੋ ਹੁਣ ਦੇ ਸਮਿਆਂ ਦੇ ਵਿੱਚ ਜੇ ਅਸੀਂ ਜਾਨਰ ਵਾਈਜ਼ ਗੱਲ ਕਰੀਏ ਤਾਂ 4-5 ਜਾਨਰ ਹੈਗੇ ਨੇ ਜੋ ਥੋੜ੍ਹਾ ਬਹੁਤ ਲੋਕਾਂ ਨਾਲ ਜੁੜੇ ਹੋਏ ਨੇ। ਵੈਸੇ ਤਾਂ ਲੇਖਕ ਹੀ ਲੇਖਕ ਨੂੰ ਪੜ੍ਹਦਾ ਹੈਗਾ। ਕਵਿਤਾ ਹੈ, ਕਹਾਣੀ ਹੈ, ਨਾਵਲ ਹੈ, ਨਾਟਕ ਹੈ ਅਤੇ ਇੱਕ ਸਾਡਾ ਅੰਗ ਗੀਤਕਾਰੀ ਹੈ ਅਤੇ ਨਾਲ ਉਹਦੇ ਸਾਡੇ ਸਿਨੇਮਾ ਵੀ ਜੁੜਿਆ ਹੋਇਆ। ਸਿਨੇਮਾ ਵੀ ਸਾਹਿਤ ਦਾ ਇੱਕ ਪਾਰਟ ਹੈਗਾ। ਸਾਡੀ ਜਿਹੜੀ ਬਹੁਤ ਸਾਰੀ ਫਿਕਸ਼ਨ ਹੈਗੀ ਉਹ ਟਰੈਵਲ ਕਰਕੇ ਸਿਨੇਮੇ ਚਲੀ ਗਈ। ਕਵਿਤਾ ਦੇ ਸੰਬੰਧ ਵਿੱਚ ਤਾਂ ਮੈਂ ਵੀ ਤੁਹਾਡੇ ਸਾਹਮਣੇ ਵੱਡਾ ਗੁਨਾਹਗਾਰ ਬੈਠਾ ਹੈਗਾ ਕਿ 95% ਜਿਹੜੀ ਕਵਿਤਾ ਲਿਖੀ ਜਾ ਰਹੀ ਹੈ ਉਹਦੇ ਕੋਈ ਬਹੁਤੇ ਸਮਾਜਿਕ ਸਰੋਕਾਰ ਨਹੀਂ ਹੈਗੇ, ਅੰਤਰਮੁਖੀ ਹੈ ਔਰ ਆਪਣੇ ਦੁੱਖ ਦੀ ਗੱਲ ਜਿਹੜੀ ਹੈਗੀ ਉਹ ਅਸੀਂ ਕਰ ਰਹੇ ਹਾਂ ਜਾਂ ਰੌਲਾ ਰੱਪਾ ਪਾ ਰਹੇ ਹੈਗੇ ਹਾਂ।
सबकी कविता सुननी है,
ਖਾਸ ਕਰ ਜਿਹੜੇ ਮੁਸ਼ਾਇਰੇ ਹੁੰਦੇ ਨੇ, ਕਵਿਤਾ ਨੇ ਜੁੜਨਾ ਤਾਂ ਮੁਸ਼ਾਇਰਿਆਂ ਦੇ ਰਾਹੀਂ ਲੋਕਾਂ ਨਾਲ ਹੁੰਦਾ ਨਾ। ਮੁਸ਼ਾਇਰੇ ਹੁੰਦੇ ਨੇ ਤਾਂ ਉੱਥੇ ਅਸੀਂ ਦੇਖਦੇ ਹਾਂ ਕਿ ਕਿੰਨੇ ਕੁ ਲੋਕ ਜਿਹੜੇ ਆਏ ਹੁੰਦੇ ਨੇ ਉਹ ਸਾਨੂੰ ਸੁਣਨ ਵਾਲੇ ਹੁੰਦੇ ਨੇ।
इसीलिए मैं आई हूँ। मैं भी जाना चाहती हूँ।
ਲਗਭਗ ਅੱਧੇ ਕੁ ਅਸੀਂ ਇੱਥੇ ਬੈਠੇ ਹੁੰਦੇ ਹਾਂ ਅਤੇ ਅੱਧੇ ਕੁ ਅਸੀਂ ਉਹ ਉੱਥੇ ਬੈਠੇ ਹੁੰਦੇ ਹਾਂ।
सर, मैं इसके बाद चलो। हाँ, इसके बाद सूफी गाने हैं
ਸੋ ਉਹ ਹੀ ਜਿਹੜਾ ਹੈਗਾ ਸਰਕਲ ਚੱਲੀ ਜਾਂਦਾ। ਅਤੇ ਸ਼ਾਮ ਨੂੰ ਜਿਹੜੇ ਸ਼ਾਇਰ ਹੁੰਦੇ ਨੇ ਉਹਨਾਂ ਨੂੰ 500-500 ਜਾਂ 1100-1100 ਰੁਪਈਆ ਮਿਲਦਾ ਹੈ।
हैं। हाँ, वो टाइम 6 बजे से क्या करना उसके बाद आना।
ਉਹ ਇਕੱਠੇ ਹੁੰਦੇ ਨੇ, ਬੋਤਲ ਖਰੀਦਦੇ ਨੇ, ਪੀਂਦੇ ਨੇ ਅਤੇ ਘਰ ਨੂੰ ਆ ਜਾਂਦੇ ਨੇ। ਮੈਂ ਵੀ ਸ਼ਾਮਲ ਹਾਂ ਉਹਦੇ 'ਚ, ਠੀਕ ਹੈ ਨਾ। ਸੋ ਜੇ ਗੱਲਾਂ ਕਰਨੀਆਂ ਤਾਂ ਆਪਾਂ ਨੂੰ ਸਿੱਧੀਆਂ ਕਰਨੀਆਂ ਚਾਹੀਦੀਆਂ, ਸਪਸ਼ਟ ਕਰਨੀਆਂ ਚਾਹੀਦੀਆਂ।
हाँ।
ਇਹ ਜਿਹੜੀ ਆਲਮੀ ਪੰਜਾਬੀ ਕਾਨਫਰੰਸ ਹੈਗੀ, ਇਹਦਾ ਮਕਸਦ ਇਹੋ ਹੀ ਹੈਗਾ ਕਿ ਸਾਡੀਆਂ ਗੱਲਾਂ ਇੱਥੋਂ ਜਿਹੜੀਆਂ ਹੈਗੀਆਂ ਟਰੈਵਲ ਕਰਕੇ ਲੋਕਾਂ ਤੱਕ ਵੀ ਜਾਣ। ਹਾਂ, ਇਹ ਗੱਲ ਮੈਂ ਅੱਗੇ ਕਰਦਾ ਕਿ ਜਿਹੜੀ ਕਵਿਤਾ ਹੈ ਉਹ ਲਗਭਗ ਉਹਦਾ ਜਿਹੜਾ ਸਰੋਕਾਰ ਹੈ ਉਹ ਲੋਕਾਂ ਦੇ ਨਾਲੋਂ ਟੁੱਟ ਚੁੱਕਾ, ਸਿੱਧੀ ਗੱਲ। ਗਦਰ ਮੂਵਮੈਂਟ ਵੇਲੇ ਜਾਂ ਨਕਸਲਬਾੜੀ ਲਹਿਰ ਵੇਲੇ ਜਿਹੜੀ ਕਵਿਤਾ ਹੈਗੀ ਸੋ ਲੋਕਾਂ ਦੀ ਗੱਲ ਕਰਦੀ ਸੀ, ਲੋਕ ਭਾਸ਼ਾ ਵਿੱਚ ਗੱਲ ਕਰਦੀ ਸੀ। ਹੁਣ ਤਾਂ ਅੱਧੀ ਕਵਿਤਾ ਜਿਹੜੀ ਹੈਗੀ ਉਹ ਖੁਦ ਨੂੰ ਕਵੀ ਨੂੰ ਸਮਝ ਨਹੀਂ ਆਉਂਦੀ, ਕਿਸੇ ਜਿਹੜਾ ਆਮ ਪਾਠਕ ਹੈਗਾ ਉਹਨੂੰ ਕੀ ਸਮਝ ਆਵੇਗੀ। ਸਾਡੀ ਬਹੁਤ ਸਾਰੀ ਜਿਹੜੀ ਸ਼ਬਦਾਵਲੀ ਹੈਗੀ ਕਵਿਤਾ ਦੇ ਵਿੱਚ ਇੱਦਾਂ ਦੀ ਆ ਗਈ ਕਿ ਉਹ ਲੋਕਾਂ ਦੀ ਭਾਸ਼ਾ ਹੈ ਹੀ ਨਹੀਂ, ਉਹਦੇ ਵਿੱਚ ਹੋਰ ਭਾਸ਼ਾਵਾਂ ਦੇ ਜਿਹੜੇ ਬਹੁਤ ਸਾਰੇ ਸ਼ਬਦ ਹੈਗੇ ਨੇ ਅਸੀਂ ਵਾੜ ਦਿੱਤੇ ਹੋਏ ਨੇ। ਦੂਸਰੀ ਗੱਲ ਹੈ ਕਿ ਜਿਹੜੀ ਕਹਾਣੀ ਹੈ, ਕਹਾਣੀ ਦਾ ਫੀਲਡ ਥੋੜ੍ਹਾ ਜਿਹਾ ਹੋਰ ਤਰ੍ਹਾਂ ਦਾ ਹੁੰਦਾ।
ਕਹਾਣੀ ਨੇ ਬਿਰਤਾਂਤ ਸਿਰਜਣਾ ਹੁੰਦਾ ਹੈ, ਸਮਾਜ ਦੇ ਵਿੱਚ ਜੋ ਵਾਪਰ ਰਿਹਾ ਹੁੰਦਾ ਹੈ ਉਸ ਨੂੰ ਉਸ ਦਾ ਸਮਝ ਲਓ ਕਿ ਉਸ ਨੂੰ ਇੱਕ ਸ਼ਬਦ ਦੇਣੇ ਹੁੰਦੇ ਨੇ, ਲਿਖਤ ਸਾਹਮਣੇ ਲਿਆਉਣੀ ਹੁੰਦੀ ਹੈ। ਅਤੇ ਇਸੇ ਤਰ੍ਹਾਂ ਹੀ ਨਾਵਲ ਹੈਗਾ। ਇੱਕ ਹੈ ਗੀਤਕਾਰੀ। ਮੈਂ ਗੀਤ ਨੂੰ ਵੀ ਜਿਹੜਾ ਹੈ ਉਹ ਸਾਹਿਤ ਦੇ ਪ੍ਰਸੰਗ ਦੇ ਵਿੱਚ ਹੀ ਦੇਖਦਾ। ਗੀਤ ਦਾ ਬਹੁਤ ਵੱਡਾ ਪ੍ਰਭਾਵ ਹੈਗਾ। ਨਕਸਲਬਾੜੀ ਲਹਿਰ ਦੇ ਦੌਰਾਨ ਜਾਂ ਗਦਰ ਮੂਵਮੈਂਟ ਦੇ ਦੌਰਾਨ ਗੀਤਕਾਰੀ ਨੇ ਆਪਣਾ ਬਹੁਤ ਵੱਡਾ ਪ੍ਰਭਾਵ ਪਾਇਆ। ਸਾਨੂੰ ਨਕਸਲਬਾੜੀ ਲਹਿਰ ਦੇ ਦੌਰਾਨ ਸੁਣੇ ਗੀਤ ਅੱਜ ਵੀ ਚੇਤੇ ਹੈਗੇ ਨੇ। ਸੰਤ ਰਾਮ ਉਦਾਸੀ ਦੇ ਗੀਤ ਅੱਜ ਵੀ ਸਾਨੂੰ ਚੇਤੇ ਹੈਗੇ ਨੇ, ਜਾਂ ਸੰਤ ਸਿੰਘ ਸੰਧੂ ਦੇ ਗੀਤ ਜਿਹੜੇ ਹੈਗੇ ਨੇ ਅੱਜ ਵੀ ਸਾਨੂੰ ਚੇਤੇ ਹੈਗੇ ਨੇ। ਪਾਸ਼ ਦੀ ਕਵਿਤਾ ਸਾਨੂੰ ਅੱਜ ਵੀ ਚੇਤੇ ਹੈਗੀ ਹੈ, ਹਲਵਾਰਵੀ ਦੀ ਕਵਿਤਾ ਅੱਜ ਵੀ ਚੇਤੇ ਹੈਗੀ ਹੈ, ਕਿਉਂਕਿ ਉਹ ਲੋਕਾਂ ਦੀ ਭਾਸ਼ਾ ਦੇ ਵਿੱਚ, ਲੋਕਾਂ ਦੇ ਮੈਟਾਫਰ ਦੇ ਵਿੱਚ, ਲੋਕਾਂ ਦੀ ਮਾਨਸਿਕਤਾ ਦੇ ਨਾਲ ਜੁੜ ਕੇ ਕੀਤੀ ਹੋਈ ਗੱਲ ਹੁੰਦੀ ਸੀ ਅਤੇ ਉਹ ਲੋਕਾਂ ਨੂੰ ਟੁੰਬਦੀ ਸੀ ਔਰ ਲੋਕੀ ਉਸ ਨੂੰ ਫਾਲੋ ਵੀ ਕਰਦੇ ਸੀ। ਪਰ ਹੁਣ ਵਾਲਾ ਗੀਤ ਜਿਹੜਾ ਹੈਗਾ ਉਹ ਕੇਵਲ ਅਤੇ ਕੇਵਲ ਜੱਟ ਨੂੰ ਗਲੋਰੀਫਾਈ ਕਰਦਾ, ਗੋਰੀ ਚਮੜੀ ਨੂੰ ਗਲੋਰੀਫਾਈ ਕਰਦਾ, ਜਾਂ ਜਿਹੜੇ ਕੋਈ ਨਖਰੇ ਹੈਗੇ ਨੇ ਚਾਰ ਔਰਤ ਦੇ ਕੋਲ ਉਹਦੇ ਗਹਿਣੇ, ਉਹਨੂੰ ਗਲੋਰੀਫਾਈ ਕਰਦਾ।
ਕੁੜੀ ਦੀਆਂ ਅਦਾਵਾਂ
ਹੋਰ ਤੁਸੀਂ ਦੱਸੋ ਵੀ 99% ਜਿਹੜੇ ਗੀਤ ਹੈਗੇ ਨੇ ਉਹ ਇਹਨਾਂ ਤੋਂ ਬਾਹਰ ਹੈਗੇ ਨੇ, ਅਸੀਂ ਸਾਰੇ ਹੀ ਮੁੱਕਰੇ। ਸੋ ਗੀਤ ਨੇ ਪੰਜਾਬ ਦੀ ਹਾਲਤ ਨੂੰ ਹੋਰ ਨਿਘਾਰ ਵੱਲ ਲਿਜਾਣ ਦੇ ਵਿੱਚ ਕਾਫੀ ਇਜ਼ਾਫਾ ਕੀਤਾ।
ਜਾਂ ਗੋਲੀਆਂ ਚਲਾਉਣ ਦੇ, ਜਾਂ ਗੋਲੀਆਂ ਚਲਾਉਣ
ਤੁਸੀਂ ਸਕੂਲ ਦੇ ਵਿੱਚ ਜਾਓ, 6ਵੀਂ, 7ਵੀਂ, 8ਵੀਂ ਦੇ ਕਿਸੇ ਬੱਚੇ ਨੂੰ ਪੁੱਛ ਕੇ ਦੇਖੋ ਕਿ ਤੂੰ ਕੀ ਬਣਨਾ ਚਾਹੁੰਦਾ ਹੈ।
ਗਏ।
ਉਹ ਕਹਿੰਦਾ ਕਿ ਮੈਂ ਉਹਦਾ ਨਾਂ ਨਹੀਂ ਲੈਂਦਾ ਸਿੰਗਰ ਦਾ, ਤੁਸੀਂ ਵੀ ਜਾਣਦੇ ਹੋ ਸਾਰੇ।
ਹਾਂ ਹਾਂ, ਬਸ ਬਸ।
ਕਹਿੰਦਾ ਮੈਂ ਉਹ ਬਣਨਾ ਚਾਹੁੰਦਾ।
ਚਲੋ,
ਕੋਈ ਨਹੀਂ ਕਹਿੰਦਾ ਮੈਂ ਭਗਤ ਸਿੰਘ ਬਣਨਾ ਚਾਹੁੰਦਾ, ਕੋਈ ਨਹੀਂ ਕਹਿੰਦਾ ਮੈਂ ਅਧਿਆਪਕ ਬਣਨਾ ਚਾਹੁੰਦਾ। ਅਧਿਆਪਕ ਜੇ ਕੋਈ ਬਣਨਾ ਵੀ ਚਾਹੁੰਦੇ ਨੇ ਦੋ ਚਾਰ, ਤੇ ਉਹ ਰੋਟੀ ਰੋਜ਼ੀ ਲਈ, ਜਾਂ ਉਹਨਾਂ ਨੂੰ ਇਹ ਸ਼ੌਕ ਹੁੰਦਾ ਕਿ ਮੈਂ ਘੱਟੋ ਘੱਟ ਨਿਆਣਿਆਂ ਦੇ ਮੂੰਹ 'ਤੇ ਚਪੇੜਾਂ ਤਾਂ ਮਾਰਾਂਗਾ ਜਿੱਥੇ ਮੈਂ ਖਾਂਦਾ ਰਿਹਾ ਹੈਗਾ। ਇਹ ਨਹੀਂ ਕੋਈ ਗੱਲ ਹੈਗੀ। ਇੱਕ ਜਿਹੜਾ ਜਨਰ ਹੈ ਉਹ ਹੈ ਸਾਡਾ ਥੀਏਟਰ, ਡਰਾਮਾ, ਨਾਟਕ। ਕਵਿਤਾ ਸਭ ਤੋਂ ਜ਼ਿਆਦਾ ਲਿਖੀ ਜਾ ਰਹੀ ਹੈ ਔਰ ਉਹਦਾ ਲੋਕਾਂ ਦੇ ਨਾਲ ਸਰੋਕਾਰ ਜਮਾਂ ਹੀ ਹੈ ਨਹੀਂ। ਜਿਸ ਜਨਰ ਨੇ ਸਾਨੂੰ ਸਭ ਤੋਂ ਜ਼ਿਆਦਾ ਪ੍ਰਭਾਵਿਤ ਕਰਨਾ ਹੈਗਾ ਉਹ ਬਿਲਕੁਲ ਹਾਸ਼ੀਏ 'ਤੇ ਚਲਾ ਗਿਆ ਹੈਗਾ, ਨਾਟਕ। ਸਾਡੇ ਕੋਲ ਪੰਜਾਬ ਦੇ ਵਿੱਚ ਕਿੰਨੇ ਕੁ ਨਾਟਕਕਾਰ ਹੈਗੇ ਨੇ? ਗਿਣਤੀ ਦੇ 4-5 ਨੇ ਸਿਰਫ। ਕੇਵਲ ਢਿੱਲੋਂ, ਇੱਥੇ ਰਜਿੰਦਰ ਬੈਠੇ ਸੀ, ਰਾਜਵਿੰਦਰ ਸਮਰਾਲਾ,
ਧੰਨਵਾਦ।
ਸਾਹਿਬ ਸਿੰਘ,
ਕੇਵਲ ਧਾਲੀਵਾਲ ਸੌਰੀ, ਅਤੇ ਆਪਣਾ ਸਾਹਿਬ ਸਿੰਘ ਹੈਗੇ ਬੈਠੇ, ਸਵੇਰੇ ਆਏ ਸੀ, ਜਾਂ ਹੀਰਾ ਹੈਗਾ, ਜਾਂ ਹੋਰ ਹੀਰਾ ਜੀ ਹੈ ਨੇ, ਹਾਂ ਉਹ ਸਾਹਿਬ ਸਿੰਘ ਬੈਠੇ ਨੇ।
ਸਾਹਿਬ ਸਿੰਘ ਉਹ ਬੈਠ। ਹਾਂ,
ਸੋ ਨਾਟਕ ਨੇ ਜਿਹੜੀ ਭੂਮਿਕਾ ਨਕਸਲਬਾੜੀ ਲਹਿਰ ਦੇ ਦੌਰਾਨ ਨਿਭਾਈ ਸੀ, ਉਹ ਸਾਰੀ ਸਾਨੂੰ ਚੇਤੇ ਹੈਗੀ ਕਿ ਉਹਨਾਂ ਸਮਿਆਂ ਦੇ ਵਿੱਚ ਅਸੀਂ ਰਾਤ ਨੂੰ 10-10 ਕਿਲੋਮੀਟਰ ਤੁਰ ਕੇ ਤੇ ਉਹ ਨਾਟਕ ਵੇਖਣ ਜਾਇਆ ਕਰਦੇ ਸੀ। ਇੰਨਾ ਇਸ਼ਕ ਹੁੰਦਾ ਸੀ। ਸਵੇਰੇ ਪੜ੍ਹਨ ਜਾਣਾ ਹੁੰਦਾ ਸੀ 6 ਵਜੇ ਤੇ ਰਾਤ ਅਸੀਂ 2 ਵਜੇ ਸੌਂਦੇ ਸੀ। ਪਰ ਹੁਣ ਸਾਡਾ ਜਿਹੜਾ ਨਾਟਕ ਹੈਗਾ ਹੈ, ਜੇ ਉਹ ਪਹਿਲੀ ਗੱਲ ਤਾਂ ਹਾਸ਼ੀਏ 'ਤੇ ਚਲਾ ਗਿਆ ਹੈ। ਜੇ ਉਹ ਹੁੰਦਾ ਵੀ ਹੈਗਾ ਤੇ ਚੰਡੀਗੜ੍ਹ ਦੇ ਟੈਗੋਰ ਥੀਏਟਰ ਵਿੱਚ ਹੁੰਦਾ ਹੈ, ਜਾਂ ਪਟਿਆਲਾ ਦਾ ਜਿਹੜਾ ਹੈਗਾ ਟਿਵਾਣਾ ਥੀਏਟਰ ਉੱਥੇ ਹੁੰਦਾ ਹੈ, ਜਾਂ ਅੰਮ੍ਰਿਤਸਰ ਜਿਹੜਾ ਉਹ ਵਿਰਸਾ ਵਿਹਾਰ ਹੈਗਾ ਉੱਥੇ ਹੋਊਗਾ, ਉਹ ਗੋਲੇ ਵਾਲਾ ਨਹੀਂ ਹੁੰਦਾ ਜਾ ਕੇ। ਸੋ ਜੇਕਰ ਨਾਟਕ ਜਿਹੜਾ ਹੈਗਾ ਜਿਹਨੇ ਲੋਕਾਂ ਨੂੰ ਸਭ ਤੋਂ ਵੱਧ ਪ੍ਰਭਾਵਿਤ ਕਰਨਾ ਹੈਗਾ, ਉਹਨਾਂ ਦੇ ਦਿਲ ਦੀ ਰਮਜ਼ ਸਮਝਣੀ ਹੈਗੀ ਹੈ, ਉਹਨਾਂ ਦੀ ਭਾਸ਼ਾ ਵਿੱਚ ਗੱਲ ਕਰਨੀ ਹੈ, ਜਦ ਤੱਕ ਉਹ ਪਿੰਡਾਂ ਦੇ ਵਿੱਚ ਜਾ ਕੇ, ਕਸਬਿਆਂ ਦੇ ਵਿੱਚ ਜਾ ਕੇ ਨਹੀਂ ਹੁੰਦਾ, ਉਹਦੀ ਕੋਈ ਭੂਮਿਕਾ ਨਹੀਂ ਹੈਗੀ। ਜਿਵੇਂ ਆਪਣੀ ਇਸ ਆਲਮੀ ਕਾਨਫਰੰਸ ਦੀ ਭੂਮਿਕਾ ਇੰਨੀ ਕੋਈ ਕਿ ਅਸੀਂ ਚਾਰ ਬੈਠੇ ਸੁਣ ਰਹੇ ਹਾਂ। ਇਹ ਜਿਹੜੇ ਲੋਕੀ ਬੈਠੇ ਹੋਏ ਨੇ ਦੂਰ ਦੁਰਾਡ ਭਦੌੜ, ਉਹਨਾਂ ਨੂੰ ਨਹੀਂ ਪਤਾ ਹੈਗਾ ਕਿ ਉੱਥੇ ਕਾਨਫਰੰਸ ਹੋ ਰਹੀ ਹੈ। ਕਾਨਫਰੰਸ ਦਾ ਮਕਸਦ ਇਹੋ ਹੀ ਹੁੰਦਾ ਹੈ ਕਿ ਇੱਕ ਬੀਜ ਹੁੰਦਾ, ਇਸ ਨੇ ਵਿਸਥਾਰ ਲੈ ਕੇ ਤੇ ਦੂਰ ਦੁਰੇਡੇ ਤੱਕ ਟਰੈਵਲ ਕਰਨਾ ਹੁੰਦਾ। ਜੇ ਟਰੈਵਲ ਨਹੀਂ ਕਰਦੀ, ਇਹਦਾ ਕੋਈ ਫਾਇਦਾ ਨਹੀਂ ਹੈਗਾ, ਕੋਈ ਮਾਇਨੇ ਨਹੀਂ ਹੈਗੇ। ਚਲੋ ਅਸੀਂ ਆਪਣਾ ਮਕਸਦ ਜਿਹੜਾ ਹੈਗਾ ਉਹ ਪੂਰਾ ਕਰ ਰਹੇ ਹਾਂ। ਸੋ ਮੇਰੇ ਕਹਿਣ ਦਾ ਭਾਵ ਹੈ ਕਿ ਇਹ ਜਿਹੜੇ ਸਾਰੇ ਜਾਨਰ ਹੈਗੇ ਨੇ, ਇਹਨਾਂ ਦੇ ਵਿੱਚੋਂ ਸਾਰਿਆਂ ਨਾਲੋਂ ਸ਼ਕਤੀਸ਼ਾਲੀ ਜਿਹੜਾ ਹੈਗਾ ਨਾਟਕ ਹੈਗਾ। ਤੇ ਨਾਟਕ ਨੂੰ ਜੇ ਅਸੀਂ, ਸਾਹਿਬ ਸਿੰਘ ਹੋਰੀ ਮੇਰੇ ਨਾਲ ਸਹਿਮਤ ਹੋਣਗੇ ਕਿ ਜਦ ਤੱਕ ਅਸੀਂ ਜਿਹੜੇ ਅਸੀਂ ਅਦੀਬ ਹੈਗੇ ਹਾਂ ਜਾਂ ਕਾਨਫਰੰਸਾਂ ਵਾਲੇ ਹੈਗੇ ਹਾਂ ਜਾਂ ਇਹਨਾਂ ਦੇ ਸਰਪ੍ਰਸਤ ਹੈਗੇ ਹਾਂ, ਅਸੀਂ ਇਹਨਾਂ ਨੂੰ ਤਾਕਤ ਬਖਸ਼ੀਏ, ਇਹਨਾਂ ਦੇ ਸਹਾਇਕ ਬਣੀਏ, ਇਹਨਾਂ ਦੇ ਮੋਢਿਆਂ 'ਤੇ ਹੱਥ ਰੱਖੀਏ ਤੇ ਇਹ ਨਾਟਕ ਜੋ ਹਨ ਉਹ ਪਿੰਡਾਂ ਤੱਕ ਜਾਣ, ਪਿੰਡਾਂ ਦੇ ਵਿੱਚ ਨਾਟਕ ਹੋਵੇ, ਉੱਥੇ ਲੋਕ ਜੁੜਨ, ਕਿਉਂਕਿ ਨਾਟਕ ਹੀ ਸਹੀ ਮਾਇਨਿਆਂ ਦੇ ਵਿੱਚ ਲੋਕਾਂ ਦੀ ਜਿਹੜੀ ਨਬਜ਼ ਹੈਗੀ ਹੈ, ਦੁੱਖ ਹੈਗਾ, ਉਸ ਨੂੰ ਪਹਿਚਾਣ ਸਕਦਾ ਔਰ ਉਸ ਭਾਸ਼ਾ ਦੇ ਵਿੱਚ ਗੱਲ ਕਰ ਸਕਦਾ, ਔਰ ਲੋਕੀ ਨਾਟਕ ਨੂੰ ਹੀ ਫਾਲੋ ਕਰਦੇ ਹੈਗੇ ਨੇ। ਇਸ ਵਕਤ ਸਾਡੇ ਪਿੰਡਾਂ ਦੇ ਵਿੱਚ, ਪੰਜਾਬ ਦੇ ਵਿੱਚ ਗੀਤ ਨੂੰ ਫਾਲੋ ਕੀਤਾ ਜਾ ਰਿਹਾ। ਸਾਡਾ ਜਿਹੜਾ ਨੌਜਵਾਨ ਤਬਕਾ ਹੈ ਨਾ, ਉਹ ਗੀਤ ਨੂੰ ਫਾਲੋ ਕਰ ਰਿਹਾ ਹੈਗਾ। ਹਰੇਕ ਬੱਚਾ ਜਿਹੜਾ ਹੈਗਾ ਜਾਂ ਨੌਜਵਾਨ ਬੱਚਾ ਹੈਗਾ, ਉਹ ਕਹਿੰਦਾ ਮੈਂ ਸਿੰਗਰ ਬਣਾਂ ਜਾਂ ਮੈਂ ਪੰਜਾਬੀ ਫਿਲਮਾਂ ਜਿਹੜੀਆਂ ਕਮੇਡੀਅਨ ਫਿਲਮਾਂ ਆਈਆਂ ਉਹਦੇ 'ਚ ਕੰਮ ਕਰਾਂ। ਕੋਈ ਡਾਕਟਰ ਨਹੀਂ ਬਣਨਾ ਚਾਹੁੰਦਾ, ਕੋਈ PCS ਨਹੀਂ ਬਣਨਾ ਚਾਹੁੰਦਾ, ਕੋਈ ਹੋਣਗੇ 2-4%। ਸੋ ਇੱਕ ਤਾਂ ਮੈਂ ਇਹ ਕਹਾਂਗਾ ਕਿ ਨਾਟਕ ਨੂੰ ਅਸੀਂ ਅੱਗੇ ਲੈ ਕੇ ਜਾਈਏ। ਦੂਸਰਾ ਹੈ ਕਿ ਅਸੀਂ ਜਿਹੜੇ ਆਪਣੇ ਆਪ ਨੂੰ ਸੋ ਕਾਲਡ ਸਾਹਿਤਕਾਰ ਸਮਝਦੇ ਹਾਂ, ਉਹ ਵੀ ਥੋੜ੍ਹਾ ਜਿਹਾ ਆਪਣੇ ਅੰਦਰ ਝਾਤ ਪਾਈਏ ਕਿ ਅਸੀਂ ਕੋਈ ਬਰਜੂਆ ਕਲਾਸ ਨਹੀਂ ਹੈਗੀ। ਜਿਨ੍ਹਾਂ ਸਮਿਆਂ ਦੇ ਵਿੱਚ ਸਾਹਿਤਕਾਰਾਂ ਨੇ ਪ੍ਰਭਾਵ ਪਾਏ, ਉਦੋਂ ਸਾਹਿਤਕਾਰ ਫਕੀਰਾਨਾ ਅੰਦਾਜ਼ ਵਾਲੇ ਹੈਗੇ ਸੀ। ਹੁਣ ਤਾਂ ਸਾਡੇ ਸਾਰੇ ਜਿਹੜੇ ਸੋਚ ਸਵਾਦ ਹੈਗੇ ਨੇ, ਉਹ ਸਾਰੇ ਕਾਰਪੋਰੇਟ ਵਰਲਡ ਵਾਲੇ ਨੇ।
ਔਰ ਅਸੀਂ ਸਾਡੀ ਸਾਰੀ ਸੋਚ ਜਿਹੜੀ ਹੈਗੀ, ਸਾਡਾ ਖੂਨ ਤੱਕ ਜਿਹੜਾ ਹੈਗਾ ਉਹ ਬਰਜੂਆ ਹੋ ਚੁੱਕਾ ਹੈ। ਅਸੀਂ ਲੋਕਾਂ ਨੂੰ ਕੀ ਸੇਧ ਦੇਵਾਂਗੇ ਜਦ ਤੱਕ ਅਸੀਂ ਲੋਕ ਖੁਦ ਨੂੰ ਸੇਧ ਨਹੀਂ ਦੇ ਸਕਦੇ? ਜਿਵੇਂ ਗੁਰੂ ਨਾਨਕ ਸਾਹਿਬ ਨੇ ਤਾਂ ਉਹਨਾਂ ਸਮਿਆਂ ਦੇ ਵਿੱਚ ਕਹਿ ਦਿੱਤਾ ਸੀ, ਗੱਲੀਂ ਅਸੀਂ ਚੰਗੀਆਂ ਆਚਾਰੀ ਬੁਰੀਆਂ, ਮਨੋਂ ਪ੍ਰਸੱਧੋ ਕਾਲੀਆਂ। ਸੋ ਜਦ ਤੱਕ ਲੇਖਕ ਜਿਹੜਾ ਹੈਗਾ ਉਹ ਆਪਣੀ ਜ਼ਮੀਰ ਦੀ ਆਵਾਜ਼ ਨਹੀਂ ਸੁਣਦਾ, ਲੋਕਾਂ ਦੀ ਆਵਾਜ਼ ਨਹੀਂ ਸੁਣਦਾ, ਲੋਕਾਂ ਦੀ ਆਵਾਜ਼ ਨਹੀਂ ਬਣਦਾ ਹੈਗਾ, ਤਦ ਤੱਕ ਨਾ ਕੋਈ ਸਾਹਿਤ ਦਾ ਫਾਇਦਾ ਹੈਗਾ ਅਤੇ ਨਾ ਸਾਹਿਤਕਾਰ ਦਾ ਫਾਇਦਾ ਹੈਗਾ। ਬਹੁਤ ਬਹੁਤ ਧੰਨਵਾਦ।
ਬਹੁਤ ਸ਼ੁਕਰੀਆ। ਬੜੀ ਗੰਭੀਰ ਚਰਚਾ ਤੁਸੀਂ ਛੋਹੀ ਹੈ ਕਿ ਸਾਹਿਤ ਕਿਵੇਂ ਸੰਵਾਦ ਰਚਾਵੇ, ਇਹ ਬਹੁਤ ਗੰਭੀਰ ਪਹਿਲੂ ਹੈ। ਸੁਸ਼ੀਲ ਜੀ, 5 ਵਜੇ ਤੱਕ ਸਮੇਟਣਾ? ਠੀਕ, 5:30 ਤੱਕ ਸੀਗਾ, ਪਰ ਸੁਸ਼ੀਲ ਦੋਸਾਂਝ ਜੀ ਕਹਿੰਦੇ ਆ ਕਿ 5 ਵਜੇ ਤੱਕ ਸਮੇਟਣਾ ਜੀ। ਤਾਂ ਮੈਂ ਇਸ ਨੂੰ ਸਮੇਟਦਿਆਂ ਹੋਇਆਂ, ਹਾਂਜੀ ਹਾਂਜੀ ਮੈਂ
ਪੰਜਾਬ ਔਰਤ ਤੋਂ ਬਿਨਾਂ ਹੀ ਬੋਲ ਗਿਆ ਕਿ ਇੰਨੀਆਂ ਸਾਰੀਆਂ ਸਾਡੇ ਕੋਲ ਨਾਮਵਰ ਸ਼ਖਸੀਅਤਾਂ ਬੈਠੀਆਂ ਹੋਈਆਂ ਨੇ ਅਤੇ ਤੁਸੀਂ ਇੱਕ ਵੀ ਔਰਤ ਨੂੰ ਉੱਤੇ ਨਹੀਂ ਬਿਠਾਇਆ ਕਿ ਉਹ ਕੀ ਸੋਚਦੀ ਹੈ ਕਿ ਜਦੋਂ ਪੰਜਾਬ ਬੋਲੇ ਤਾਂ ਔਰਤ ਕੀ ਬੋਲੇ, ਔਰਤ ਦੇ ਦਿਲ ਵਿੱਚ ਕੀ ਹੈ, ਉਹ ਕਿਸ ਤਰ੍ਹਾਂ ਆ, ਉਹਦਾ ਵੀ ਪੰਜਾਬ ਹੈ, ਉਹਦੀ ਵੀ ਇਹ ਮਿੱਟੀ ਹੈ, ਉਹਦੇ ਵੀ ਇਸੇ ਮਿੱਟੀ।
ਬਿਲਕੁਲ ਠੀਕ ਹੈ ਜੀ। ਚੋਣ ਕਮੇਟੀ ਕਿੱਥੇ ਹੈ ਜੀ? ਉਹ ਸੁਣ ਲਵੇ ਇਹ ਗੱਲ ਜ਼ਰੂਰ।
ਉਹ ਕੱਲ ਗੱਲ ਹੋ, ਕੱਲ ਬੋਲਣਗੀਆਂ ਔਰਤਾਂ।
ਹਾਂਜੀ, ਕੱਲ ਨੂੰ ਪੂਰਾ ਦਿਨ ਔਰਤਾਂ ਦਾ, ਉਹ 'ਚ ਬੰਦਾ ਨਹੀਂ ਸ਼ਾਇਦ ਕੋਈ ਬੈਠੂਗਾ ਮੈਨੂੰ ਲੱਗਦਾ,
ਨਹੀਂ, ਇੱਕ ਨਹੀਂ, ਇਹ ਨਹੀਂ, ਆਪਾਂ ਇੱਦਾਂ ਨਹੀਂ, ਇੱਕ ਮਿੰਟ, ਇੱਕ ਮਿੰਟ।
ਪਰ ਇਹ ਪੰਜਾਬ ਬੋਲਦੇ ਦੇ ਹਵਾਲੇ ਨਾਲ ਗੱਲ ਹੈ। ਹਾਂ,
ਪੰਜਾਬ ਬੋਲਦੇ ਦੀ ਗੱਲ ਹੈ ਕਿ ਦੀਪਕ ਚਰਨਾਰਥਲ ਨੇ ਪਹਿਲਾਂ ਕਿਹਾ ਸੀ ਸ਼ੁਰੂ 'ਚ ਕਿ ਸਿਰ ਵੀ ਦੁਖਦਾ ਆ, ਪੈਰ ਵੀ ਦੁਖਦੇ ਆ, ਲੱਤਾਂ ਵੀ ਦੁਖਦੀਆਂ, ਢਿੱਡ ਵੀ ਦੁਖਦਾ। ਜਦ ਵੀ ਕਿਸੇ ਮੁੰਡੇ ਦਾ ਸਾਰਾ ਸਰੀਰ ਦੁਖਦਾ ਹੋਵੇ, ਮਾਵਾਂ, ਦਾਦੀਆਂ, ਨਾਨੀਆਂ ਕੀ ਕਹਿੰਦੀਆਂ?
ਬਹੁਤ ਵਧੀਆ, ਬਿਲਕੁਲ
ਆ ਜਾ ਮੇਰੀ ਝੋਲੀ 'ਚ ਸਿਰ ਰੱਖ, ਮੈਂ ਤੇਰਾ ਸਿਰ ਦਬਾਵਾਂ, ਮੈਂ ਤੇਰੀਆਂ ਲੱਤਾਂ ਦਬਾਵਾਂ, ਮੈਂ ਤੈਨੂੰ ਕੀ ਬਣਾ ਕੇ ਪਿਆਵਾਂ, ਤੇਰਾ ਜਿਹੜਾ ਢਿੱਡ ਹੈ ਉਹ ਹਟੇ। ਸਾਡੇ ਬਿਨਾਂ, ਔਰਤਾਂ ਬਿਨਾਂ ਤੁਸੀਂ ਪੰਜਾਬ ਦੇ ਬੋਲਦੇ ਦੀ ਗੱਲ ਨਹੀਂ ਕਰ ਸਕਦੇ।
ਨਹੀਂ ਕਰ ਸਕਦੇ, ਬਿਲਕੁਲ ਬਿਲਕੁਲ
ਜੇ ਕਿਤੇ ਕਿਸਾਨ ਸੰਘਰਸ਼ ਦੇ ਵਿੱਚ ਦਿੱਲੀ ਲੱਖਾਂ ਔਰਤਾਂ ਨਾਲ ਬੈਠੀਆਂ ਹੁੰਦੀਆਂ ਤਾਂ ਮੈਨੂੰ ਸ਼ੱਕ ਹੈ, ਮੈਂ ਗਲਤ ਵੀ ਹੋ ਸਕਦੀ ਹਾਂ, ਕਿ ਉਹ ਮੋਰਚਾ ਗਿਆ ਤੇ ਗਿਆ ਸੀਗਾ। Thank you.
ਬਿਲਕੁਲ। ਔਰਤ ਸ਼ਕਤੀ ਤੋਂ ਬਿਨਾਂ ਤੁਸੀਂ ਜੀਵਨ ਨਹੀਂ ਸੋਚ ਸਕਦੇ, ਸੋ ਇਸ ਲਈ ਪੰਜਾਬ ਤਾਂ ਕਿਵੇਂ ਬੋਲੂ। ਬਹੁਤ ਧੰਨਵਾਦ। ਸੋ ਮੈਂ ਤਾਂ ਹੀ ਕਿਹਾ ਜੀ ਕਿ ਚੋਣ ਕਮੇਟੀ।